ਸੁਖਜਿੰਦਰ ਸਿੰਘ ਜੀ, ਮੰਦਰ ਕਮੇਟੀ ਪ੍ਰਧਾਨ।
ਮੰਦਰ ਦੇ ਇਤਿਹਾਸ ਬਾਰੇ ਚਾਨਣਾ ਪਾਓ।
ਇਹ ਮੰਦਰ ਦਾ ਇਤਿਹਾਸ ਜੀ ਹੈਗਾ 110 ਸਾਲ ਪੁਰਾਣਾ। ਇੱਥੇ ਪਹਿਲਾਂ ਪਲੇਗ ਦੀ ਬਿਮਾਰੀ ਫੈਲੀ ਸੀ ਜੀ 1907 ਦੇ ਵਿੱਚ, ਤੇ ਉਹਦੇ ਵਿੱਚ ਫਿਰ ਕੋਈ ਪੰਡਤ ਜੀ ਆਏ ਜੀ। ਪੰਡਤ ਜੀ ਨੇ ਤਾਂ ਦੱਸਿਆ ਸੀ ਕਿ ਇੱਥੇ ਨਾ ਮਾਤਾ ਦਾ ਮੰਦਿਰ ਬਣਾਓ, ਮਾਤਾ ਦਾ ਮੰਦਿਰ ਬਣਾਉਣ ਨਾਲ ਪਲੇਗ ਦੀ ਬਿਮਾਰੀ ਖਤਮ ਹੋ ਸਕਦੀ ਆ। ਤੇ ਉੱਥੇ ਜਦੋਂ ਮੰਦਿਰ ਬਣਾਇਆ ਜੀ, ਤਾਂ ਮੰਦਿਰ ਬਣਾਉਣ ਲਈ ਜਗ੍ਹਾ ਦੀ ਤਲਾਸ਼ ਕਰਨ ਲੱਗੇ ਵੀ ਕਿੱਥੇ ਬਣਾਈਏ। ਫਿਰ ਸਾਡੇ ਮੇਨ ਪਿੰਡ ਦੇ ਦਰਵਾਜ਼ੇ ਤੋਂ ਇੱਕ ਬੱਕਰਾ ਲੈ ਕੇ ਉਹਦੀ ਪੂਜਾ ਕਰਕੇ ਉਹਦੇ ਗਲ ਵਿੱਚ ਹਾਰ ਪਾ ਕੇ ਉਹਨੂੰ ਉੱਥੋਂ ਛੱਡਿਆ ਗਿਆ ਸੀ। ਇਹ ਸਾਡੇ ਪਿੰਡ ਆ ਜੰਡੇ ਵਾਲੀ, ਜੰਡਾਂ ਵਾਲੀ। ਇੱਥੇ ਜੰਡ ਦਾ ਇੱਕ ਬਹੁਤ ਵੱਡਾ ਜੰਡ ਕਰੀਰ ਦਾ ਦਰਖਤ ਸੀਗਾ। ਉਹ ਆ ਕੇ ਜਦੋਂ ਕਹਿੰਦਾ ਵੀ ਜਿਸ ਦਰਖਤ ਨੂੰ ਆ ਕੇ ਮੂੰਹ ਲਾ ਲੂਗਾ, ਉਹ ਜਗ੍ਹਾ ਮੰਦਿਰ ਬਣਾ ਦੇਊਗਾ। ਇਹ ਉਸ ਟਾਈਮ ਇੱਥੇ ਉਹ ਸਾਰੇ ਦਰਖਤ ਲੰਘਦਾ ਆਇਆ ਤੇ ਆ ਕੇ ਉਹਨੇ ਇੱਥੇ ਇੱਕ ਦਰਖਤ ਸੀ ਬਹੁਤ ਵੱਡਾ, ਉਹਨੂੰ ਆ ਕੇ ਮੂੰਹ ਲਾਇਆ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਡੇ ਬਜ਼ੁਰਗਾਂ ਨੇ ਉਹ ਮੰਦਿਰ ਇੱਥੇ ਉਸ ਟਾਈਮ ਦਾ ਮੰਦਿਰ ਸਥਾਪਿਤ ਕੀਤਾ ਤੇ ਜਿਹੜੀ ਪਲੇਗ ਦੀ ਬਿਮਾਰੀ ਆ ਉਹ ਖਤਮ ਹੋਈ ਸੀਗੀ।
ਬਹੁਤ ਰੌਣਕਾਂ ਲੱਗੀਆਂ ਜੀ। ਇਹ ਸਾਡਾ ਜਿਹੜਾ ਮੇਲਾ ਹੈ, ਸਾਲ 'ਚ ਦੋ ਵਾਰ ਆਉਂਦਾ ਹੈ, ਜਿਹਨੂੰ ਅਸੀਂ ਬੜੇ ਉਤਸ਼ਾਹ ਅਤੇ ਪੂਰੀ ਨਿਸ਼ਠਾ ਦੇ ਨਾਲ ਮਨਾਉਂਦੇ ਹਾਂ। ਔਰ ਇਹ ਮੇਲਾ ਭਾਜੀ ਇੰਨਾ ਕੁ ਭਾਵੁਕ ਜਿਹੀ ਮੈਂ ਸਮਝਾਂਗਾ ਕੰਡੀਸ਼ਨ ਆਉਂਦੀ ਹੈ ਕਿ
ਗੁਰੂ ਕਾ ਲੰਗਰ ਜੀ ਉਧਰ।
ਹਰ ਤਰ੍ਹਾਂ ਦੇ ਧਰਮ ਦੇ ਲੋਕ ਜਿਹੜੇ ਸਾਡੇ ਪਿੰਡ 'ਚ ਵੱਸਦੇ ਆ, ਨੇੜੇ ਤੇੜੇ ਕੋਈ ਲੈ ਕੇ ਚੱਲੋ 10 ਤੋਂ 20 ਕਿਲੋਮੀਟਰ ਦੇ ਵਿੱਚ ਉਹ ਲੋਕ ਨੇ, ਉਹ ਇੱਥੇ ਆਉਂਦੇ ਆ ਔਰ ਮਾਂ ਤੋਂ ਮੰਨਤ ਮੰਗਦੇ ਆ ਔਰ ਮਹਾਰਾਣੀ ਉਹਨਾਂ ਦੀਆਂ ਮੰਨਤਾਂ ਪੂਰੀਆਂ ਕਰਦੀ ਹੈ ਜੀ।
ਤੇ ਅੱਜ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ ਇੱਥੇ ਜਿਹੜੀਆਂ ਸੰਗਤਾਂ ਆ ਰਹੀਆਂ ਉਹਨਾਂ ਦੇ?
ਜੀ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜੀ। ਸੇਫਟੀ, ਜੋ ਵੀ ਸਾਡੀ ਸੰਗਤ ਆ ਰਹੀ ਹੈ, ਉਹਦੀ ਪੂਰੀ ਸੇਫਟੀ ਦਾ ਰੱਖ ਰਖਾਵ ਦਾ ਹੈਗਾ ਜੀ। ਔਰ ਅਟੁੱਟ ਜਿਹੜਾ ਲੰਗਰ ਹੈ, ਉਹ ਪੂਰਾ ਵਰਤਾਇਆ ਜਾ ਰਿਹਾ ਜੀ। ਜੇ ਤੁਸੀਂ ਦੇਖੋਗੇ ਤਾਂ ਭਰਪੂਰ ਜਿਹੜਾ ਸਾਡਾ ਪੰਡਾਲ ਹੈ, ਉਹ ਭਰਿਆ ਹੋਇਆ ਹੈ ਔਰ ਸਾਰੇ ਮਹਾਰਾਣੀ ਦੇ ਅੰਮ੍ਰਿਤ ਲੰਗਰ ਨੂੰ ਛਕ ਰਹੇ ਨੇ ਤੇ ਦੁਆਵਾਂ ਲੈ ਰਹੇ ਨੇ ਜੀ।
ਸੁੱਖ ਵੀ ਚੜ੍ਹਦੀ ਇੱਥੇ ਮਾਂ?
ਹਾਂਜੀ, ਇੱਥੇ ਸੁੱਖ ਚੜ੍ਹਦੀ ਹੈ ਜੀ ਔਰ ਪੂਰਨ ਵੀ ਹੁੰਦੀ ਹੈ ਜੀ। ਜੀ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਅਸੀਂ ਮਾਤਾ ਦੇ ਦਰਬਾਰ ਤੋਂ ਪ੍ਰਾਚੀਨ ਕਾਲੀ ਮਾਤਾ ਮੰਦਿਰ ਪਿੰਡ ਜੰਡਿਆਲੀ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਦਾ ਧੰਨਵਾਦ ਕਰਦੇ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਨੇ, ਦੂਰ ਦੂਰੋਂ ਸੰਗਤਾਂ ਪਹੁੰਚੀਆਂ ਨੇ ਮਾਤਾ ਦੇ ਦਰਬਾਰ ਤੇ ਮਾਤਾ ਦਾ ਆਸ਼ੀਰਵਾਦ ਲੈਣ ਲਈ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਕਮੇਟੀ ਵੱਲੋਂ। ਜੈ ਮਾਤਾ ਦੀ।
ਜਿਸ ਤਰ੍ਹਾਂ ਜੀ ਪਟਿਆਲੇ ਵੀ ਲੋਕ ਕਾਫੀ ਉੱਥੇ ਮਾਨਤਾ ਮੰਦਰ ਦੀ, ਤੇ ਆਪਣੇ ਜੰਡਾਲੀ ਪਿੰਡ ਕਿੱਥੇ ਕਿੱਥੇ ਤੱਕ ਜਿਹੜਾ ਮਸ਼ਹੂਰ ਹੈ ਜੀ?
ਦੇਖੋ ਜੀ, ਜਿੱਦਾਂ ਕਿ ਤਾਂ ਮੈਂ ਪਹਿਲਾਂ ਵੀ ਦੱਸਿਆ ਕਾਫੀ ਵਾਰੀ, ਇਸ ਮੰਦਿਰ ਦੀ ਬਹੁਤ ਮਹਾਨਤਾ ਹੈਗੀ ਆ। ਜਿੱਦਾਂ ਕਿ ਕੋਈ ਵੀ ਕਿਸੇ ਵੀ ਬੰਦੇ ਦੀ ਮੁਰਾਦ ਜਿਹੜੀ ਹੈਗੀ ਹੈ, ਇਸ ਮੰਦਿਰ 'ਚ ਪੂਰੀ ਹੁੰਦੀ ਹੈ ਔਰ ਸੁੱਖ ਕਾਲੀ ਮਾਤਾ ਦੀ ਇੱਥੇ ਚੜ੍ਹਦੀ ਹੈਗੀ ਆ। ਸੋ ਜਿਹੜੇ ਸ਼ਰਧਾਲੂ ਕਲਕੱਤੇ ਜਾਂ ਪਟਿਆਲੇ ਜਾਂਦੇ ਨੇ, ਉਹ ਇੱਥੇ ਵੀ ਜ਼ਰੂਰ ਆਉਂਦੇ ਨੇ। ਤਾਂ ਦੂਰ ਦੂਰ ਮਹਾਨਤਾ ਹੈਗੀ ਮੰਦਿਰ ਦੀ, ਬਹੁਤ ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ ਜੀ।
ਕੀ ਅਪੀਲ ਕਰਦੇ ਹੋ ਜੀ ਸੰਗਤਾਂ ਨੂੰ?
ਬਿਲਕੁਲ, ਅਸੀਂ ਇਹੀ ਅਪੀਲ ਕਰਦੇ ਜੀ, ਅਸੀਂ ਕਮੇਟੀ ਵੱਲੋਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਹੁੰਮ ਹੁਮਾ ਕੇ ਇੱਥੇ ਮਾਤਾ ਦੇ ਮੇਲੇ ਤੇ ਪਹੁੰਚੋ, ਮਾਤਾ ਜੀ ਦਾ ਲੰਗਰ ਗ੍ਰਹਿਣ ਕਰੋ ਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।